ਮਨ ਨੇ ਜੋ ਮੰਨ ਲਿਆ ਉਹ ਤੇ ਮਨ ਦੇ ਚ ਹੈ, ਜੋ ਮਨ ਨੇ ਮੰਨਿਆ ਨਹੀਂ ਉਹ ਮਨ ਦੇ ਚ ਨਹੀਂ ਹੈ। ਗਹਿਰਾਈ ਨਾਲ ਸੁਣਨਾ, ਉਹ ਨਹੀਂ ਹੈ। ਹੁਣ ਨਾਲ ਦੂਸਰਾ ਨੁਕਤਾ ਵੀ ਮੈਂ ਬਿਆਨ ਕਰ ਦਿਆਂ। ਮਨ ਜਿਸ ਤੋਂ ਪ੍ਰਭਾਵਿਤ ਨਹੀਂ, ਮਨ ਉਸ ਨੂੰ ਮੰਨਦਾ ਵੀ ਨਹੀਂ। ਮਨ ਜਿਸ ਨੂੰ ਮੰਨਦਾ ਨਹੀਂ, ਮਨ ਉਸ ਨੂੰ ਯਾਦ ਵੀ ਨਹੀਂ ਕਰਦਾ। ਮਨ ਜਿਸ ਨੂੰ ਯਾਦ ਨਹੀਂ ਕਰਦਾ, ਉਹਦੀ ਪ੍ਰਾਪਤੀ ਲਈ ਨਾ ਮਨੁੱਖ ਸਮਾਂ ਕੱਢਦਾ ਹੈ, ਨਾ ਯਤਨ ਕਰਦਾ ਹੈ, ਨਾ ਉਪਰਾਲਾ ਕਰਦਾ ਹੈ। ਚੌਵੀ ਘੰਟੇ ਮਨੁੱਖ ਧਨ ਦੇ ਕਮਾਉਣ ਵਾਸਤੇ ਕੱਢ ਸਕਦਾ ਹੈ, ਚੌਵੀ ਘੰਟੇ 'ਚ ਇੱਕ ਘੰਟਾ ਵੀ ਧਰਮ ਵਾਸਤੇ ਨਹੀਂ ਹੈ, ਪਰਮਾਤਮਾ ਵਾਸਤੇ ਨਹੀਂ ਹੈ, ਕਿ ਮਨ ਨਹੀਂ ਮੰਨਦਾ। ਇਹ ਵੀ ਮੈਂ ਅਰਜ਼ ਕਰ ਰਿਹਾ, ਮਨੁੱਖ ਧਨ ਦੀ ਖਾਤਰ ਆਪਣਾ ਦੀਨ ਵੀ ਗਵਾ ਸਕਦਾ ਹੈ, ਦੀਨ ਦੀ ਖਾਤਰ ਧਨ ਨਹੀਂ ਗਵਾ ਸਕਦਾ। ਇਹ ਵੀ ਮੈਂ ਅਰਜ਼ ਕਰ ਰਿਹਾ, ਮਨੁੱਖ ਦੀਨ ਤੋਂ ਪ੍ਰਭਾਵਿਤ ਨਹੀਂ, ਧਨ ਤੋਂ ਪ੍ਰਭਾਵਿਤ ਹੈ, ਪ੍ਰਮਾਤਮਾ ਤੋਂ ਪ੍ਰਭਾਵਿਤ ਨਹੀਂ, ਪਦਾਰਥ ਤੋਂ ਪ੍ਰਭਾਵਿਤ ਹੈ। ਪਦਾਰਥਾਂ ਦੀ ਖਾਤਰ ਪ੍ਰਮਾਤਮਾ ਛੋੜਿਆ ਜਾ ਸਕਦਾ। ਪ੍ਰਮਾਤਮਾ ਕੀ ਹੈ? ਕੁਝ ਵੀ ਨਹੀਂ, ਕੁਝ ਵੀ ਨਹੀਂ। ਔਖੇ ਨਾ ਹੋਣਾ ਤੇ ਮੈਨੂੰ ਕਹਿਣ ਦੇਣਾ, ਕਿਉਂਕਿ ਮੈਂ ਮਿਸ਼ਨਰੀ, ਮੇਰੀ ਜ਼ਿੰਮੇਵਾਰੀ ਹੈ। ਅਗਰ ਕਿਸੇ ਮਨੁੱਖ ਨੇ ਗੁਰੂ ਦੀ ਰਹਿਤ, ਮਰਿਆਦਾ, ਦੀਨ, ਧਰਮ ਛੋੜਿਆ ਤਾਂ ਕਾਰਨ ਕੀ ਹੋਵੇਗਾ? ਧਨ ਹੋਵੇਗਾ, ਔਰ ਕੀ ਹੈ? ਪਦਾਰਥ ਹੋਣਗੇ, ਸੰਸਾਰ ਹੋਵੇਗਾ, ਔਰ ਕੀ ਹੈ? ਇਸ ਤੋਂ ਇਲਾਵਾ ਹੋਰ ਕੀ ਹੈ? ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ।